N N R news ਤੇ ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਦਾ ਪੁਲ ਹੈ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਸੀ, ਚੜ੍ਹਦੇ ਵਾਲੇ ਪਾਸੇ ਮੌਜੂਦ ਆ ਔਰ ਦਰਿਆ ਸਤਲੁਜ ਦਾ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਇੱਕ ਵੱਡੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਿਹਾ। ਜਿੱਦਾਂ ਕਿ ਟਾਈਟਲ 'ਚ ਤੁਸੀਂ ਪੜ੍ਹਿਆ ਕਿ ਬਹੁਤ ਵੱਡਾ ਕਹਿਰ, ਤੇ ਵਾਕਈ ਬਹੁਤ ਵੱਡਾ ਕਹਿਰ ਹੈ। ਹਜ਼ਾਰਾਂ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ। ਆਹ ਤਸਵੀਰਾਂ ਦੇਖੀ ਦੇਖੋ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਕਿ ਆਪਾਂ ਬੰਬ ਨਹੀਂ ਚੱਲਦੇ ਹੁੰਦੇ, ਦੀਵਾਲੀ 'ਚ ਪਟਾਕੇ ਚੱਲਦੇ ਆ, ਹਾਲਾਤ ਉਹ ਬਣੇ ਪਏ ਆ। ਕਿਸਾਨਾਂ ਦੀ ਜ਼ਮੀਨ ਲਗਾਤਾਰ ਦਰਿਆ ਦੇ ਵਿੱਚ ਡਿੱਗ ਰਹੀ ਹੈ। ਬਹੁਤ ਵੱਡਾ ਖੋਰਾ ਲੱਗਿਆ ਹੋਇਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਬਹੁਤ ਜ਼ਿਆਦਾ ਇੱਥੇ ਚਿੰਤਾਜਨਕ ਬਣੇ ਹੋਏ ਨੇ। ਸਾਹਮਣੇ ਤੁਸੀਂ ਇਹ ਤਸਵੀਰ ਦੇਖੋ, ਹਾਲਾਤ ਕੀ ਬਣੇ ਹੋਏ ਨੇ। ਤਾਂ ਲਗਾਤਾਰ ਜੋ ਪਪੂਲਰ ਸੀ ਇਹਦੇ ਵਿੱਚ ਡਿੱਗ ਰਹੇ ਨੇ। ਔਰ ਤੁਸੀਂ ਇੱਕ ਇੱਕ ਤਸਵੀਰ ਹੋਰ ਤੁਹਾਨੂੰ ਦਿਖਾਉਣਾ ਕਿ ਬਹੁਤ ਸਾਰੇ ਪਪੂਲਰ ਇੱਥੇ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਏ ਨੇ ਔਰ ਲਗਾਤਾਰ ਹੁਣ ਜੋ ਕਿਸਾਨ ਸੀ ਉਹ ਪੱਟ ਰਹੇ ਨੇ। ਇਹ ਤਸਵੀਰ ਤੁਸੀਂ ਦੇਖੋ, ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ ਬਹੁਤ ਜਲਦ, ਛੇਤੀ ਛੇਤੀ। ਤਕਰੀਬਨ ਹਰ ਕੋਈ ਮਿੰਟ ਖਾਲੀ ਨਹੀਂ ਜਾਂਦਾ ਕਿ ਜਦੋਂ ਜ਼ਮੀਨ ਦਰਿਆ ਦੇ ਵਿੱਚ ਨਾ ਡਿੱਗਦੀ ਹੋਵੇ। ਜੋ ਪਪੂਲਰ ਪੰਜ ਸਾਲ ਦੇ ਵਿੱਚ ਪੱਟਣੇ ਸੀ, ਉਹ ਤਕਰੀਬਨ ਡੇਢ ਕੁ ਸਾਲ ਦੇ ਵਿੱਚ ਹੀ ਪੱਟਣੇ ਪੈ ਰਿਹਾ ਔਰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਬਹੁਤ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦਰਿਆ ਸਤਲੁਜ ਨੇ ਲਗਾਤਾਰ ਢਾਹ ਲਾਈ ਹੋਈ ਹੈ। ਇੱਧਰ ਅੱਗੇ ਤੱਕ ਤੁਸੀਂ ਦੇਖ ਲਓ। ਹੁਣ ਆਹ ਦੇਖੋ ਇਹ ਕੀ ਹਾਲਾਤ ਬਣੇ ਨੇ। ਇੱਥੇ ਤਾਂ ਕੋਲ ਖੜਿਆ ਵੀ ਨਹੀਂ ਜਾ ਸਕਦਾ ਨੇੜੇ ਕਿ ਪਤਾ ਨਹੀਂ ਕਿਹੜੇ ਪਾਸੇ ਕੀ ਹੋ ਜਾਣਾ। ਹੁਣ ਇੱਥੋਂ ਤੁਸੀਂ ਆਹ ਤਸਵੀਰ ਦੇਖ ਸਕਦੇ ਹੋ, ਇੱਥੇ ਤੁਹਾਨੂੰ ਇੱਥੇ ਖੜੇ ਤੋਂ ਆਹ ਦੇਖੋ ਅੱਗੇ ਤੱਕ ਇਹ ਲਗਾਤਾਰ ਜ਼ਮੀਨ ਡਿੱਗ ਰਹੀ ਹੈ, ਲਗਾਤਾਰ ਪਾਣੀ ਦੇ ਵਿੱਚ ਵਹਿ ਰਹੀ ਹੈ। ਕੋਈ ਮਿੰਟ ਹੈ, ਕੋਈ ਟਾਈਮ ਨਹੀਂ ਜਾਂਦਾ ਖਾਲੀ ਜਦੋਂ ਦਰਿਆ ਦੇ ਵਿੱਚ ਉਹ ਜ਼ਮੀਨ ਨਾ ਡਿੱਗ ਰਹੀ ਹੋਵੇ। ਲਗਾਤਾਰ ਜ਼ਮੀਨ ਦਰਿਆ 'ਚ ਡਿੱਗ ਰਹੀ ਹੈ, ਲਗਾਤਾਰ ਦਰਿਆ ਦੇ ਪੂਰਾ ਕੁਛ ਕੁ ਮਿੰਟਾਂ ਦੇ ਵਿੱਚ ਹੀ ਤਕਰੀਬਨ ਦੋ ਕਿੱਲੇ, ਦੋ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ ਔਰ ਅਜੇ ਵੀ ਖੋਰਾ ਲਗਾਤਾਰ ਲੱਗਿਆ ਹੋਇਆ। ਤਾਂ ਹੁਣ ਇੱਥੇ ਜੇ ਨਾਲ ਨਾਲ ਤੇੜਾਂ ਪੈ ਚੁੱਕੀਆਂ, ਇਹ ਵੀ ਕੁਛ ਟਾਈਮ ਦਾ। ਆਹ ਦੇਖੋ, ਹੁਣ ਇੱਥੋਂ ਆਹ ਜ਼ਮੀਨ ਖਿਸਕੀ ਹੈ। ਇਸ ਤਰ੍ਹਾਂ ਲਗਾਤਾਰ ਹੋ ਰਿਹਾ। ਪਪੂਲਰ ਦੀ ਛੰਟ ਪਨੀਰੀ ਲਾਈ ਹੋਈ ਸੀ, ਇਹ ਵੀ ਹੁਣ ਹੁਣ ਵੱਡੀ ਦੇਖ ਆਹ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ। ਇਹ ਵੱਡੀ ਕਹਿ ਸਕਦਾ ਵੱਡੀ ਭੇੜ ਇੱਕ ਵੱਡੀ ਇਸ ਤਰ੍ਹਾਂ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਹਰ ਇੱਕ ਮਿੰਟ, ਹਰ ਇੱਕ ਸਕਿੰਟ ਦਾ ਕੋਈ ਟਾਈਮ ਖਾਲੀ ਨਹੀਂ ਜਾਂਦਾ ਕਿ ਜਦੋਂ ਦਰਿਆ ਦੇ ਵਿੱਚ ਜ਼ਮੀਨ ਨਾ ਡਿੱਗੇ। ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜ਼ਮੀਨ ਕਿਸੇ ਪਾਸੋਂ ਥੋੜ੍ਹੀ ਜਿਹੀ ਖਿਸਕ ਜਾਂਦੀ ਹੈ ਔਰ ਲਗਾਤਾਰ ਵੱਡਾ ਖੋਰਾ ਲਾਇਆ ਹੋਇਆ, ਲਗਾਤਾਰ ਉਹ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਬਹੁਤ ਹਾਲਾਤ ਇੱਥੇ ਚਿੰਤਾਜਨਕ ਨੇ। ਤਾਂ ਹੁਣ ਤੁਸੀਂ ਇਹ ਦੇਖੀ ਕਿ ਇਹ ਜ਼ਮੀਨ ਜਿੱਥੇ ਕਿ ਖਿਸਕੀ, ਹੁਣ ਉਹ ਤੋਂ ਅੱਗੇ ਲਗਾਤਾਰ ਇਸੇ ਤਰ੍ਹਾਂ ਦੇ ਹਾਲਾਤ ਹੀ ਬਣੇ ਹੋਏ ਆ ਹਰ ਇੱਕ ਮਿੰਟ ਮਿੰਟ ਬਾਅਦ। ਹੁਣ ਤੁਸੀਂ ਇਹ ਤੁਸੀਂ ਦੇਖ ਸਕਦੇ ਹੋ, ਇੱਥੋਂ ਹੁਣ ਤੇੜ ਜਿਹੀ ਪੱਟ ਸ਼ੁਰੂ ਹੋ ਗਈ ਹੈ ਤੇ ਹੁਣ ਇਹ ਵਾਲੀ ਥਾਂ ਕੁਛ ਟਾਈਮ ਦੇ ਬਾਅਦ ਇਹ ਅੰਦਰ ਦਰਿਆ ਦੇ ਵਿੱਚ ਚਲੀ ਜਾਣੀ ਹੈ। ਤਾਂ ਇਸ ਤਰ੍ਹਾਂ ਤਕਰੀਬਨ ਸਵੇਰ ਅਤੇ ਹੁਣ ਦੇ ਵਿੱਚ ਬਹੁਤ ਸਾਰੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ, ਲਗਾਤਾਰ ਡਿੱਗ ਰਹੀ ਹੈ। ਹਰ ਇੱਕ ਮਿੰਟ ਦੇ ਵਿੱਚ, ਹਰ ਇੱਕ ਸਕਿੰਟ ਦੇ ਵਿੱਚ ਕਿਤੋਂ ਨਾ ਕਿਤੋਂ। ਇਹ ਤਸਵੀਰ ਤਾਂ ਤੁਸੀਂ ਕੈਮਰੇ ਅੱਗੇ ਦੇਖ ਰਹੇ ਹੋ ਔਰ ਜੋ ਬੈਕ ਸਾਈਡ ਕੈਮਰਾ ਹੈ ਉੱਥੇ ਵੀ ਬਹੁਤ ਸਾਰੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ ਔਰ ਕੋਈ ਟਾਈਮ ਖਾਲੀ ਨਹੀਂ ਜਾਂਦਾ ਕਦੋਂ ਜ਼ਮੀਨ ਨਾ ਦਰਿਆ ਦੇ ਵਿੱਚ ਡਿੱਗੇ।
ਮਿੰਟ ਮਿੰਟ ਬਾਅਦ ਦਰਿਆ ਦੀ ਜ਼ਮੀਨ ਡਿੱਗ ਰਹੀ ਵਿੱਚ ਡਿੱਗ ਰਹੀ ਹੈ। ਔਰ ਦਰਿਆ ਸਤਲੁਜ ਦਾ ਪਾਣੀ ਦਾ ਜੋ ਸਤਰ ਸੀ, ਕੱਲ੍ਹ ਦੀ ਜੇਕਰ ਅਪਡੇਟ ਦੇਈਏ ਤਾਂ ਸ਼ਾਮ ਦੇ ਸੱਤ ਵਜੇ ਤੋਂ ਲੈ ਕੇ ਪਾਣੀ ਵਧਣਾ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਹੁਣ ਪਾਣੀ ਬਹੁਤ ਜ਼ਿਆਦਾ, ਕਾਫੀ ਪਾਣੀ ਵੱਧ ਚੁੱਕਿਆ। ਤਾਂ ਜੇਕਰ ਭਾਖੜਾ ਦੀ ਲੈਵਲ ਦੀ ਗੱਲ ਕਰੀਏ ਤਾਂ ਤਕਰੀਬਨ ਦਸ ਫੁੱਟ ਬਹੁਤ ਜ਼ਿਆਦਾ ਹੁੰਦਾ, ਦਸ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਪਰ ਜੋ ਬਾਰਿਸ਼ ਬਾਰਿਸ਼ਾਂ ਪਈਆਂ ਸੀ, ਕੱਲ੍ਹ ਬਾਰਿਸ਼ ਬਹੁਤ ਜ਼ਿਆਦਾ ਪਈ, ਉਸ ਦਾ ਪਾਣੀ ਹੁਣ ਜੋ ਰਸਤੇ 'ਚ ਜਦੋਂ ਨਦੀਆਂ ਪੈਂਦੀਆਂ ਨੇ, ਉਹਨਾਂ ਦਾ ਪਾਣੀ ਹੁਣ ਦਰਿਆ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਿਆ। ਪਰ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਅਪਡੇਟ ਨਹੀਂ ਦਿੱਤੀ ਹੈ ਕਿ ਕਿੰਨਾ ਪਾਣੀ ਛੱਡਿਆ ਗਿਆ ਜਾਂ ਦੋ ਫੁੱਟ ਤੱਕ ਜਿਹੜੇ ਫਲੱਡ ਗੇਟ ਖੋਲ੍ਹੇ ਗਏ ਸੀ ਉਹ ਬੰਦ ਕਰ ਦਿੱਤੇ ਗਏ, ਉਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈ। ਪਰ ਦਰਿਆ ਦੇ ਵਿੱਚ ਬੱਤੀ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ। ਪਰ ਉਸ ਤੋਂ ਬਾਅਦ ਜੋ ਅਣਮਿਣਿਆ ਗਿਣਿਆ, ਉਹ ਪਾਣੀ ਦੀ ਕੋਈ ਮਿਣਤੀ ਨਹੀਂ ਹੁੰਦੀ। ਜੋ ਪਾਣੀ ਦਰਿਆ ਦੇ ਵਿੱਚ ਬਾਰਿਸ਼ਾਂ ਦਾ ਆ ਰਿਹਾ, ਉਸ ਦੀ ਕੋਈ ਮਿਣਤੀ ਗਿਣਤੀ ਨਹੀਂ ਹੈ। ਉਹ ਪਾਣੀ ਲਗਾਤਾਰ ਦਰਿਆ ਦੇ ਵਿੱਚ ਚੱਲ ਰਿਹਾ। ਤਾਂ ਅੱਗੇ ਤੱਕ ਤਸਵੀਰ ਬਹੁਤ ਲੰਮੀ ਹੈ, ਪਪੂਲਰ ਬਹੁਤ ਸਾਰੇ ਨੇ ਖੜ੍ਹੇ ਨੇ, ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਜਿਹੜੇ ਕਿ ਪਪੂਲਰ ਪੱਟੇ ਗਏ ਆ। ਔਰ ਉਸ ਤੋਂ ਬਾਅਦ ਜੋ ਮੁੱਢ ਵਗੈਰਾ ਪਏ ਉਹ ਵੀ ਦਰਿਆ ਦੇ ਵਿੱਚ ਵਹਿ ਰਹੇ ਨੇ। ਤਾਂ ਇੱਥੋਂ ਦੇ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ, ਬਹੁਤ ਤਰਸਯੋਗ ਨੇ। ਤੇ ਤਸਵੀਰਾਂ ਆਹ ਦੇਖ ਲਓ ਕਿ ਜੋ ਮੁੱਢ ਵਗੈਰਾ ਤੋਂ ਪਏ ਨੇ, ਤਾਂ ਪਪੂਲਰ ਪੱਟੇ ਨੇ, ਪਰ ਇਹ ਪਪੂਲਰ ਜਿਹੜੇ ਦਰਿਆ ਦੇ ਵਿੱਚ ਮੌਜੂਦ ਨੇ। ਤਾਂ ਲਗਾਤਾਰ ਨਾਲ ਨਾਲ ਤਸਵੀਰ ਵਧੀਆ ਦੇ ਵਿੱਚ ਲਗਾਤਾਰ ਦਰਿਆ ਦੇ ਵਿੱਚ ਇਸ ਜਗ੍ਹਾ ਤੇ ਤਾਂ ਪਾਣੀ ਲਗਾਤਾਰ ਵੱਧ ਰਿਹਾ। ਇੱਧਰ ਤੁਸੀਂ ਨਜ਼ਰ ਇੱਕ ਮਾਰੋਗੇ ਤਾਂ ਬਹੁਤ ਸਾਰੇ ਮੁੱਢ ਪਏ ਨੇ, ਇੱਥੇ ਪਪੂਲਰ ਪੱਟ ਲੈ ਗਏ। ਤਾਂ ਉਹ ਪਪੂਲਰ ਜਿਹੜੇ ਪੰਜ ਸਾਲਾਂ 'ਚ ਪੱਟਣੇ ਸੀ, ਉਹ ਹੁਣ ਡੇਢ ਸਾਲ ਵਿੱਚ ਹੀ ਪੱਟਣੇ ਪਏ। ਤਾਂ ਬਹੁਤ ਵੱਡਾ ਖਤਰਾ ਦੇ ਕਰਕੇ ਕਿਤੇ ਕੁਛ ਬਚੇ ਨਾ, ਕਿਸਾਨਾਂ ਨੇ ਡਰਦੇ ਮਾਰੇ ਨੇ ਇਹ ਪੱਟ ਲਏ। ਪਪੂਲਰ ਹੋਰ ਵੀ ਖੜ੍ਹੇ ਨੇ, ਇੱਧਰ ਦੇ ਤੁਸੀਂ ਤਸਵੀਰ ਦੇਖੋਗੇ ਤਾਂ ਹੋਰ ਵੀ ਖੜ੍ਹੇ ਨੇ, ਪਰ ਡਰ ਸਾਰਿਆਂ ਨੂੰ ਸਤਾ ਰਿਹਾ ਕਿ ਕਿਤੇ ਵੀ ਪਾਣੀ ਵਿੱਚ ਡਿੱਗ ਨਾ ਜਾਣ। ਉਸ ਤੋਂ ਡਿੱਗਣ ਤੋਂ ਪਹਿਲਾਂ ਕਿਤੇ ਖਤਰਾ ਜ਼ਿਆਦਾ ਨਾ ਹੋਏ, ਕਿਸਾਨ ਲਗਾਤਾਰ ਉਹ ਪੱਟ ਰਹੇ ਨੇ। ਤਾਂ ਤਸਵੀਰਾਂ ਬਹੁਤ ਦਰਦਨਾਕ ਤਸਵੀਰਾਂ ਨੇ, ਅੱਗੇ ਤੱਕ ਲਗਾਤਾਰ ਢਾਹ ਲੱਗੀ ਹੋਈ ਹੈ। ਤਾਂ ਹੁਣ ਇਹ ਇੱਧਰ ਤੋਂ ਇੱਧਰ ਕੈਮਰਾ ਮਾਰ ਕੇ ਦਿਖਾਉਣੇ, ਹੁਣ ਉੱਥੇ ਫਿਰ ਜ਼ਮੀਨ ਡਿੱਗਣੀ ਸ਼ੁਰੂ ਹੋ ਗਈ ਹੈ। ਤਾਂ ਅੱਗੇ ਤੱਕ ਤਸਵੀਰ ਦਿਖਾਉਂਦੇ ਹਾਂ, ਹੁਣ ਫਿਰ ਜ਼ਮੀਨ ਡਿੱਗਣੀ ਸ਼ੁਰੂ ਹੋ ਗਈ ਹੈ। ਦਰਿਆ ਸਤਲੁਜ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤੁਸੀਂ ਸਕਰੀਨ ਤੇ ਦਰਿਆ ਸਤਲੁਜ ਦੀਆਂ ਤਸਵੀਰਾਂ ਦੇਖ ਰਹੇ ਹੋ। ਪਾਣੀ ਦਾ ਜੋ ਜਲ ਪੱਧਰ ਹੈ ਉਹ ਫੇਰ ਹੁਣ ਲਗਾਤਾਰ ਵੱਧ ਰਿਹਾ। ਤਾਂ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਵਧਾ ਰਿਹਾ ਦਰਿਆ ਸਤਲੁਜ। ਖਤਰਾ ਜਿਹੜੀ ਜਗ੍ਹਾ ਤੇ ਜਿੱਦਾਂ ਕਿ ਮੜਿਆਲੇ 'ਤੇ ਛੰਨਾ ਹੋ ਗਿਆ, ਉੱਥੇ ਕਾਫੀ ਜ਼ਿਆਦਾ ਖਤਰਾ ਵੱਧ ਜਾਏਗਾ। ਬੰਦ ਨੂੰ ਵੱਡੀ ਢਾਹ ਲੱਗੀ ਹੋਈ ਸੀ, ਉੱਥੇ ਲਗਾਤਾਰ ਲੋਕ ਕੰਮ ਕਰ ਰਹੇ ਆ, ਉੱਥੇ ਖਤਰਾ ਬਹੁਤ ਜ਼ਿਆਦਾ ਵੱਧ ਜਾਏਗਾ ਜਿਸ ਤਰ੍ਹਾਂ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ। ਆਪਣੇ ਆਪ 'ਚ ਦਿਲ ਨੂੰ ਕਹਿ ਸਕਦੇ ਹਾਂ ਕਿ ਡਰਾਉਣ ਵਾਲੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ। ਬਹੁਤ ਹਾਲਾਤ ਚਿੰਤਾਜਨਕ ਨੇ।
ਤਾਂ ਕਿਤੇ ਨਾ ਕਿਤੋਂ ਜ਼ਮੀਨ ਦਰਿਆ ਦੇ ਵਿੱਚ ਡਿੱਗ ਜਾਂਦੀ ਹੈ, ਕਿਤੇ ਨਾ ਕਿਤੋਂ ਧੱਸ ਜਾਂਦੀ ਹੈ। ਤਾਂ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। ਇਸ ਜਗ੍ਹਾ ਤੇ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ। ਸਪੀਡ ਚੈੱਕ ਤੁਹਾਨੂੰ ਕਰਵਾ ਦਿੰਦੇ ਹਾਂ ਕਿ ਹਾਲਾਤ ਕੀ ਬਣੇ ਹੋਏ ਆ। ਸਪੀਡ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਨੇ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਖਿਸਕ ਰਹੀ ਹੈ। ਇੱਧਰ ਪਾਣੀ ਦੀ ਨਜ਼ਰ ਮਾਰੋ ਕਿ ਕਿੰਨੀ ਪਾਣੀ ਦੀ ਸਪੀਡ ਹੈ, ਉਹ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਰਿਆ ਸਤਲੁਜ ਦੀਆਂ ਤਸਵੀਰਾਂ। ਲਗਾਤਾਰ ਜੋ ਪਾਣੀ ਦਾ ਜਲ ਪੱਧਰ ਹੈ ਹੁਣ ਵੱਧ ਰਿਹਾ। ਸਵੇਰ ਕੱਲ੍ਹ ਸ਼ਾਮ ਤੋਂ ਲੈ ਕੇ ਪਾਣੀ ਵਧਣਾ ਸ਼ੁਰੂ ਹੋਇਆ, ਅਜੇ ਤੱਕ ਪਾਣੀ ਲਗਾਤਾਰ ਵੱਧ ਰਿਹਾ ਹੈ। ਇਸ ਦੇਖ ਸਕਦੇ ਹੋ ਕਿ ਵੱਡੀ ਭੇੜ ਇੱਕ ਹੋਰ ਜਾ ਰਹੀ ਹੈ। ਵੱਡੀ ਤਸਵੀਰ ਆ ਤੁਸੀਂ ਆ ਦੇਖੋ, ਇਸ ਤਰ੍ਹਾਂ ਲਗਾਤਾਰ ਖੋਰਾ ਲੱਗਿਆ ਹੈ। ਇੱਕ ਤੋਂ ਇੱਕ ਬਾਅਦ ਮਿੰਟ ਮਿੰਟ ਬਾਅਦ ਦਰਿਆ ਸਤਲੁਜ ਦੇ ਵਿੱਚ ਜ਼ਮੀਨ ਡਿੱਗ ਰਹੀ ਹੈ। ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਹੋ ਚੁੱਕੇ ਨੇ। ਆ ਦੇਖੋ, ਇਸ ਤਰ੍ਹਾਂ ਲਗਾਤਾਰ ਹਾਲਾਤ ਬਣੇ ਹੋਏ ਆ। ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਇੱਕ ਵਾਰ ਤੋਂ ਫੇਰ ਕਾਫੀ ਜ਼ਿਆਦਾ ਵੱਧ ਚੁੱਕਿਆ। ਤਾਂ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। ਦਰਿਆਵਾਂ ਦੇ ਢਾਹਾਂ ਖੋਰੇ ਲਗਾਤਾਰ ਲਾਏ ਹੋਏ ਆ। ਬਹੁਤ ਜ਼ਿਆਦਾ ਹਾਲਾਤ ਚਿੰਤਾਜਨਕ ਨੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਅਸੀਂ ਜਲਦ ਇੱਕ ਨਵੀਂ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।